ਬਾਪੂ ਤਰਸੇਮ ਸਿੰਘ ਜੀ ਆਪਣੀ ਟੀਮ ਸਮੇਤ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਉਪਰੰਤ ਅਕਾਲੀ ਦਲ ਵਾਰਿਸ ਪੰਜਾਬ ਦੇ ਰਾਹਤ ਕੈਂਪ ਵਿੱਚ ਪਹੁੰਚੇ। ਬਾਪੂ ਤਰਸੇਮ ਸਿੰਘ ਜੀ ਆਪਣੀ ਟੀਮ ਸਮੇਤ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਉਪਰੰਤ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਚਲਾਏ ਜਾ ਰਹੇ ਰਾਹਤ ਕੈਂਪ ਵਿੱਚ ਪਹੁੰਚੇ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ ਅਤੇ ਕਈ ਸੇਵਾਦਾਰ ਹਾਜ਼ਰ ਰਹੇ। ਦੱਸ ਦਈਏ ਕਿ ਪੱਤੀ ਰਾਮਪੁਰ ਵਿਖੇ ਭਾਈ ਜੁਗਰਾਜ ਸਿੰਘ ਲਾਲਾ ਨੰਗਲ ਦੀ ਰਹਿਨੁਮਾਈ ਹੇਠ ਪਿਛਲੇ ਕਈ ਦਿਨਾਂ ਤੋਂ ਹੀ ਕੈਂਪ ਲਗਾਤਾਰ ਸੇਵਾ ਕਰ ਰਿਹਾ ਹੈ, ਜਿੱਥੋਂ ਟਰਾਲੀਆਂ ਰਾਹੀਂ ਰਾਹਤ ਸਮੱਗਰੀ ਵੱਖ-ਵੱਖ ਪਿੰਡਾਂ ਦੇ ਵਿੱਚ ਭੇਜੀ ਜਾ ਰਹੀ ਹੈ। ਬਾਪੂ ਤਰਸੇਮ ਸਿੰਘ ਜੀ ਨੇ ਕਿਹਾ ਹੈ ਕਿ ਸਰਕਾਰ ਦੇ ਪੱਕੇ ਪ੍ਰਬੰਧ ਨਾ ਕਾਫੀ ਹਨ, ਪਰ ਸੰਗਤ ਅਤੇ ਸਮਾਜ ਸੇਵੀ ਸੰਸਥਾ ਵੱਲੋਂ ਕੀਤੇ ਜਾ ਰਹੇ ਉਪਰਾਲੇ ਕਾਬਲੇ ਸ਼ਲਾਘਾ ਹਨ। ਇਸ ਮੌਕੇ ਜੁਗਰਾਜ ਸਿੰਘ ਦੇ ਪਿਤਾ ਹਰਜੀਤ ਸਿੰਘ, ਬਾਬਾ ਗੁਰਵੰਤ ਸਿੰਘ, ਡਾਕਟਰ ਸਤਪਾਲ ਸਿੰਘ ਸਮੇਤ ਕਈ ਸੇਵਾਦਾਰ ਹਾਜ਼ਰ ਸਨ। ਫਤਿਹਗੜ੍ਹ ਚੂੜੀਆਂ ਤੋਂ ਦਲਵਿੰਦਰ ਸਿੰਘ ਅਤੇ ਸੁਖਪਾਲ ਸਿੰਘ ਦੀ ਖਾਸ ਰਿਪੋਰਟ।
ਅੱਜ ਅਸੀਂ ਪਹੁੰਚੇ ਹਾਂ ਸ਼ਾਹਪੁਰ ਜਾਜਨ ਸੱਕੀ ਦੇ ਕੋਲ ਪਿੰਡ ਰਾਮਪੁਰ, ਜਿੱਥੇ ਕਿ ਹੜ੍ਹ ਪੀੜਤਾਂ ਵਾਸਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਇੱਕ ਬਹੁਤ ਵੱਡਾ ਰਾਹਤ ਕੈਂਪ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਹੈ। ਅੱਜ ਉਸ ਰਾਹਤ ਕੈਂਪ ਦਾ ਜਾਇਜ਼ਾ ਲੈਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਹਲਕਾ ਖਡੂਰ ਸਾਹਿਬ, ਉਹਨਾਂ ਦੇ ਪੂਜਨੀਕ ਪਿਤਾ ਬਾਪੂ ਤਰਸੇਮ ਸਿੰਘ ਜੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹਨ, ਜਿਨ੍ਹਾਂ ਦਾ ਇਲਾਕੇ ਦੀਆਂ ਸੰਗਤਾਂ ਵੱਲੋਂ ਧੰਨਵਾਦ ਕੀਤਾ ਗਿਆ ਹੈ। ਉਹਨਾਂ ਜਾਇਜ਼ਾ ਲਿਆ ਇੱਥੇ ਆਣ ਕੇ ਕਿ ਕਿਸ ਤਰ੍ਹਾਂ ਰਾਹਤ ਕਾਰਜਾਂ ਦੇ ਅੱਗੇ ਚੱਲ ਰਹੇ ਨੇ। ਆਪ ਸਭ ਨੂੰ ਪਤਾ ਹੈ ਕਿ ਪਿਛਲੇ ਇੱਕ ਲੰਮੇ ਸਮੇਂ ਤੋਂ ਹੜ੍ਹ ਪੀੜਤ ਜਿਹੜੇ ਨੇ ਉਹ ਪ੍ਰਭਾਵਿਤ ਖੇਤਰ ਆ ਅਤੇ ਉੱਥੇ ਸਾਡੀਆਂ ਟੀਮਾਂ, ਸਾਡੀਆਂ ਸੰਸਥਾਵਾਂ ਸਾਰੀਆਂ ਜਿਹੜੀਆਂ ਨੇ ਬੜੀ ਉਤਸ਼ਾਹ ਦੇ ਨਾਲ ਉੱਥੇ ਰਾਸ਼ਨ ਪਹੁੰਚਾ ਰਹੀਆਂ ਨੇ। ਜੋ ਜੋ ਉਹਨਾਂ ਨੂੰ ਲੋੜ ਹੈ ਉਹਦੇ ਮੁਤਾਬਕ ਉੱਥੇ ਪਹੁੰਚਾਇਆ ਜਾ ਰਿਹਾ ਵਾ। ਸੋ ਸਾਰਿਆਂ ਨੂੰ ਅਪੀਲ ਹੈ ਕਿ ਜਿਨ੍ਹਾਂ ਨੇ ਵੀ ਰਾਸ਼ਨ ਵਗੈਰਾ ਲੈ ਕੇ ਆਉਣਾ, ਇੱਥੇ ਕੈਂਪ ਲੱਗਾ ਹੋਇਆ, ਇੱਥੇ ਇਕੱਠੇ ਹੋ ਕੇ ਤਾਂ ਕਿ ਅੱਗੋਂ ਇਹਨਾਂ ਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ ਫਤਿਹਗੜ੍ਹ ਚੂੜੀਆਂ ਭਾਈ ਜਗਰਾਜ ਸਿੰਘ ਜੀ ਲਾਲਾ ਨੰਗਲ।
ਪਹਿਲਾਂ ਤੇ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ, ਇਹਨਾਂ ਲੋਕਾਂ ਨਾਲ ਜੋ ਕੁਦਰਤ ਨੇ ਜਾਂ ਪਤਾ ਨਹੀਂ ਵੀ ਉਹਨਾਂ ਦੀ ਕਿਸਮਤ ਇਹੋ ਜਿਹੇ ਹਾਲਾਤ ਇੱਦਾਂ ਦੇ ਬਣੇ ਕਿ ਬਹੁਤ ਹੀ ਤਰਸਯੋਗ ਹੋਈ ਪਈ ਆ। ਵਿਚਾਰੇ ਕਈਆਂ ਦਿਨਾਂ ਤੋਂ ਪਾਣੀ 'ਚ ਘਿਰੇ ਆ, ਉਹਨਾਂ ਤੱਕ ਪਹੁੰਚ ਵੀ ਨਹੀਂ ਹੋ ਰਹੀ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖ ਭਾਈਚਾਰੇ ਦੀ, ਮੈਂ ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਦਾ ਕਿ ਇਹ ਠੀਕ ਹੈ ਕਿ ਜਿੱਥੇ ਸਰਕਾਰਾਂ ਨਹੀਂ ਪਹੁੰਚਦੀਆਂ, ਉੱਥੇ ਇਹ ਲੋਕ ਜਾ ਕੇ ਆਪਣੇ ਜਾਨ ਦਾ ਰਿਸਕ ਲੈ ਕੇ ਪਾਣੀਆਂ 'ਚ ਆਪਣੇ ਟਰੈਕਟਰ ਵਹਿ ਜਾਣ ਦਾ ਵੀ ਨਹੀਂ ਪਰਵਾਹ ਕਰਦੇ ਵੀ ਉੱਥੇ ਤੱਕ ਪਹੁੰਚਦੇ ਜਿੱਥੋਂ ਤੱਕ ਪਹੁੰਚਿਆ ਜਾ ਸਕਦਾ। ਬਾਕੀ ਦੇਖੋ ਕਿ ਜੀ ਇਸ ਆਫਤ ਤੇ ਬਹੁਤ ਵੱਡੀ ਆ, ਪਰ ਮੇਰਾ ਖਿਆਲ ਹੈ ਕਿ ਜਿਹੜਾ ਸਾਡਾ ਭਾਈਚਾਰਾ ਵਾ, ਇਹਨਾਂ ਦੀ ਵੀ ਕੋਈ ਕਮਾਲ ਵਾਲੀ ਗੱਲ ਆ।
ਅੱਗੇ ਅਸੀਂ ਉੱਥੇ ਆਏ ਤੇ ਉੱਥੇ ਹਰਿਆਣੇ ਤੋਂ ਆਈਆਂ ਸੀ ਦੋ ਦੋ ਤਿੰਨ ਗੱਡੀਆਂ ਸਾਡੇ ਕੋਲ, ਇਹ ਆਪਣਾ ਚਮਿਆਰੀ। ਹੁਣ ਇੱਥੇ ਪਤਾ ਲੱਗਾ ਕਿ ਪਾਉਂਟਾ ਸਾਹਿਬ ਤੋਂ, ਹਿਮਾਚਲ ਤੋਂ ਇਹ ਇਹ ਵੀਰ ਸਾਡੇ ਇੱਥੇ ਲੈ ਕੇ ਪਹੁੰਚੇ ਹੋਏ ਆ ਰਾਸ਼ਨ ਪਾਣੀ, ਜੋ ਜ਼ਰੂਰੀ ਵਸਤਾਂ, ਤੇ ਇਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਗੁਰੂ ਮਹਾਰਾਜ ਨੇ ਇਹਨਾਂ 'ਤੇ ਜੋ ਬਖਸ਼ਿਸ਼ ਕੀਤੀ ਹੈ, ਸੇਵਾ ਦਾ ਬੀੜਾ ਉਠਾਇਆ। ਆਉਣ ਵਾਲੇ ਸਮੇਂ ਲਈ ਵੀ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦੇ ਪਰਿਵਾਰਾਂ ਦੇ ਸਿਰ 'ਤੇ, ਹੋਰ ਸੰਗਤਾਂ ਦੇ ਸਿਰ 'ਤੇ। ਤੇ ਇਸ ਕਰਕੇ ਜਿਹੜੀ ਆਫਤ ਤੇ ਬਹੁਤ ਵੱਡੀ ਆ, ਪਰ ਮੇਰਾ ਖਿਆਲ ਹੈ ਕਿ ਸਰਕਾਰਾਂ ਦੀ ਵੀ ਅਣਗਹਿਲੀ ਲਾ ਲਓ, ਅਜੇ ਤੱਕ ਮੇਰਾ ਖਿਆਲ ਹੈ ਕਿ ਇਹ ਕੋਈ ਪ੍ਰਸ਼ਾਸਨ ਉਹ ਇੰਨੀ ਹਰਕਤ 'ਚ ਨਹੀਂ ਆਇਆ ਜਿੰਨੀ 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 ਵੱਡੀ ਉਹਨਾਂ ਦੀ ਜ਼ਿੰਮੇਵਾਰੀ ਸੀ ਜਾਂ ਜੋ ਉਹਨਾਂ ਦਾ ਫਰਜ਼ ਬਣਦਾ ਸੀ। ਪਰ ਮੈਂ ਇਹ ਜੋ ਸਾਡੀ ਇੱਥੇ ਇਸ ਇਲਾਕੇ 'ਚ ਫਤਿਹਗੜ੍ਹ ਚੂੜੀਆਂ ਟੀਮ ਜਿਹੜੀ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੀ, ਉਹਨਾਂ ਨੇ ਉਦਣ ਤੋਂ ਜਿੱਦਣ ਤੋਂ ਪਾਣੀ ਆਇਆ ਉਦਣ ਤੋਂ ਹੀ ਮੋਰਚਾ ਸੰਭਾਲ ਲਿਆ। ਅਸੀਂ ਇਹਨਾਂ ਇਹਨਾਂ ਦਾ ਸਰਦਾਰ ਰਣਜੀਤ ਸਿੰਘ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਜਗਰਾਜ ਸਿੰਘ ਹੁਣਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਆਪਣੇ ਉਦਣ ਤੋਂ ਕੰਮ ਧੰਦੇ ਛੱਡ ਦਿੱਤੇ ਤੇ ਇਹ ਲੋਕਾਂ ਦੀ ਸੇਵਾ 'ਚ ਜੁਟ ਪਏ ਆ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਇਹਨਾਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਾਕੀ ਅਸੀਂ ਪਰਮੇਸ਼ਰ ਦੇ ਅੱਗੇ ਇੱਕ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਜਲਦੀ ਜਲਦੀ ਜਿਹੜੀ ਮੁਸੀਬਤ ਪ੍ਰਸ਼ਾਸਨ ਤੋਂ ਤੇ ਮੇਰਾ ਖਿਆਲ ਹੈ ਕਿ ਇਹ ਕੋਈ ਭਰੋਸਾ ਕਰਨ ਦੀ ਜਿਹੜੀ ਹੈ ਕਿ ਉਮੀਦ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ ਹੈ। ਅਸੀਂ ਤੇ ਫਿਰ ਵੀ ਅਪੀਲ ਕਰਦੇ ਹਾਂ ਕਿ ਤੁਹਾਨੂੰ ਗੁਰੂ ਮਹਾਰਾਜ ਨੇ, ਲੋਕਾਂ ਨੇ ਚੁਣ ਕੇ ਸਰਕਾਰਾਂ ਦਿੱਤੀਆਂ, ਸਰਕਾਰਾਂ ਨੇ ਤੁਹਾਨੂੰ ਅਫਸਰ ਬਣਾਇਆ, ਤੇ ਤੁਸੀਂ ਵੀ ਆਪੋ ਆਪਣੀ ਜ਼ਿੰਮੇਵਾਰੀ ਸਮਝੋ, ਇਹਨਾਂ ਲੋਕਾਂ ਨੂੰ ਲਵਾਰਸ ਨਾ ਛੱਡੋ, ਇਹ ਵੀ ਆਪਣੇ ਦੇਸ਼ ਦੇ ਵਾਸੀ ਆ। ਇਸ ਕਰਕੇ ਜੇ ਇਹਨਾਂ 'ਤੇ ਮੁਸੀਬਤ ਹੈ ਤੇ ਆਪਾਂ ਨੂੰ ਅਜੇ ਲੋਕ, ਆਮ ਲੋਕ ਜਿਹੜੇ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ ਬਣਦੀ, ਉਹ ਆ ਕੇ ਇੱਥੇ ਹਾਜ਼ਰ ਹੋ ਰਹੇ, ਤੇ ਤੁਹਾਡੀ ਤੇ ਡਿਊਟੀ ਬਣਦੀ ਹੈ, ਤੇ ਤੁਸੀਂ ਕਿਉਂ ਨਹੀਂ, ਤੁਸੀਂ ਕਿਉਂ ਗੈਰ ਹਾਜ਼ਰ ਜੋ? ਇਹ ਇਸ ਚੀਜ਼ ਦਾ ਅਫਸੋਸ ਆ ਲੋਕਾਂ ਨੂੰ ਵੀ।
ਬਾਬਾ ਜੀ, ਸਰਹੱਦੀ ਖੇਤਰ ਦੇ ਲੋਕਾਂ ਦਾ ਕਹਿਣਾ ਹੈ ਕਿ ਵੱਡੇ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਧੁੱਸੀਆਂ ਪਹਿਲਾਂ ਤੋਂ ਬਣੀਆਂ ਸੀ, ਉਹਨਾਂ ਦੀ ਮੁਰੰਮਤ ਤੱਕ ਨਹੀਂ ਹੋਈ।
ਹਾਂ,
ਕਈ ਦਹਾਕੇ ਹੋ ਗਏ, ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਇਹਨਾਂ ਕੁਝ ਨਹੀਂ ਕੀਤਾ। ਦੂਜੇ ਪਾਸੇ ਹੁਣ ਵੀ ਇਹ ਸਰਕਾਰਾਂ ਜਿਹੜੀਆਂ ਮੌਕੇ ਤੇ ਕੁਝ ਨਹੀਂ ਕਰ ਰਹੀਆਂ।
ਇਹ ਮੇਰਾ ਖਿਆਲ ਹੈ ਕਿ ਜੇ ਸਰਕਾਰਾਂ ਨੇ ਕੁਛ ਕੀਤਾ ਹੁੰਦਾ ਤਾਂ ਇੱਦਾਂ ਦੇ ਹਾਲਾਤ ਹੋ ਹੀ ਨਹੀਂ ਸਕਦੇ ਸੀ। ਤੇ ਇਹ ਸਰਕਾਰਾਂ ਨੇ ਵੀ ਬਸ ਜਦੋਂ ਕੋਈ ਆ ਜਾਂਦਾ, ਸਾਰਾ ਕਹਿਰ ਵਾਪਰ ਜਾਂਦਾ, ਲੋਕਾਂ ਦਾ ਨੁਕਸਾਨ ਹੋ ਜਾਂਦਾ, ਉਹ ਉਦੋਂ ਜਾਗਦੇ ਆ, ਤੇ ਪਰ ਜਾਗਦੇ ਵੀ ਫਿਰ ਵੀ ਕੀ, ਲੋਕਾਂ ਦੇ ਪੱਲੇ ਤੇ ਕੁਛ ਨਹੀਂ ਪੈਂਦਾ। ਇਹਨਾਂ ਲੋਕਾਂ ਨੂੰ ਤੇ ਕਮਾਈ ਦੇ ਸਾਧਨ ਹੀ ਮਿਲ ਜਾਂਦੇ। ਹੁਣ ਇਹਨਾਂ ਦੇ ਲੋਕਾਂ ਦੇ ਨਾਂ 'ਤੇ ਜੋ ਉਹਨਾਂ ਦੇ ਮੁਆਵਜ਼ਾ ਦੇਣਗੇ, ਉਹਨਾਂ 'ਚੋਂ ਵੀ ਪੈਸੇ ਖਾਣਗੇ। ਜੋ ਕੁਛ ਆਹ ਚੀਜ਼ ਵਾਪਰ ਰਿਹਾ, ਇਹਦੇ 'ਚ ਵੀ ਮੇਰਾ ਖਿਆਲ ਹੈ ਕਿ ਇਹ ਇਨਸਾਨੀਅਤ ਨਾਂ ਦੀ ਚੀਜ਼ ਜਾਂ ਜਾਂ ਕੋਈ ਹਮ ਲੋਕਾਂ ਦੇ ਲੋਕਾਂ ਪ੍ਰਤੀ ਜਿਹੜੀ ਜਵਾਬਦੇਹੀ ਹੈ, ਕੋਈ ਨਹੀਂ ਹੈਗੀ ਜੀ।
ਵੱਡੀ ਰਾਹਤ ਲੈ ਕੇ ਆਏ ਹੋ, ਕੀ ਕੀ ਲੋੜਾਂ ਸਮਝਦੇ ਹੋ ਲੋਕਾਂ ਦੀਆਂ?
ਤੇ ਲੋਕਾਂ ਦੀਆਂ ਲੋੜਾਂ ਤੇ ਜੀ ਇਹ ਤੇ ਹੁਣ ਜਿਹੜੇ ਇਲਾਕੇ ਦੇ ਲੋਕਾਂ ਨੂੰ ਹੀ ਪਤਾ ਹੋ ਸਕਦਾ। ਅਸੀਂ ਤੇ ਜੋ ਵੀ ਰਾਸ਼ਨ ਪਾਣੀ ਜਿਹੜੀਆਂ ਸੰਗਤਾਂ ਲੈ ਕੇ ਆ ਰਹੀਆਂ, ਚਾਰਾ ਪੱਠਾ ਲੈ ਕੇ ਆ ਰਹੀਆਂ, ਤੂੜੀ ਤੰਦ ਲੈ ਕੇ ਆ ਰਹੀਆਂ, ਅਸੀਂ ਤੇ ਇਹ ਇਹ ਵੀ ਅਪੀਲ ਕਰਦੇ ਹਾਂ ਸਾਰੀਆਂ ਟੀਮਾਂ ਨੂੰ, ਸਾਰੇ ਜਿੰਨੇ ਵੀ ਇੱਥੇ ਕੈਂਪ ਲੱਗੇ ਆ, ਜਾਂ ਸਾਡੀ ਪਾਰਟੀ ਵੱਲੋਂ ਲੱਗੇ ਜਾਂ ਹੋਰ ਕਿਸੇ ਵੱਲੋਂ ਵੀ, ਵੀ ਇਹ ਜਿਹੜਾ ਮਾ ਜੋ ਜੋ ਰਾਸ਼ਨ ਰਸਦ ਪਾਣੀ ਹੈ, ਸਹੀ ਲੋਕਾਂ ਤੱਕ ਪਹੁੰਚਦਾ ਹੋਣਾ ਚਾਹੀਦਾ।
ਇੰਨੀ ਦੂਰ ਤੋਂ ਇਹ ਚੱਲ ਕੇ ਆਏ ਨੇ, ਜਿਨ੍ਹਾਂ ਨੇ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਪਹੁੰਚ ਕੀਤੀ ਹੈ। ਮੈਂ ਇੱਕ ਵਾਰੀ ਫੇਰ ਇਸ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਤੇ ਜੀ ਆਇਆਂ ਵੀ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਵੱਲੋਂ ਇਹ ਕਿੰਨਾ ਕੁ ਚਿਰ ਤੱਕ ਤੁਸੀਂ ਕੈਂਪ ਲਾ ਕੇ ਤੇ ਲੋਕਾਂ ਦੀ ਮਦਦ ਤੱਕ ਜਾਰੀ ਰਹੋਗੇ?
ਇਹ ਜਦੋਂ ਤੱਕ ਸਾਡੀ ਹਾਈ ਕਮਾਂਡ ਸਾਨੂੰ ਹੁਕਮ ਕਰੇਗੀ, ਭਾਵੇਂ ਸਾਨੂੰ ਮਹੀਨਾ ਲੱਗ ਜੇ, ਡੇਢ ਮਹੀਨਾ ਲੱਗ ਜੇ, ਦੋ ਮਹੀਨੇ ਲੱਗ ਜੇ, ਕੋਈ ਸਮੱਸਿਆ ਨਹੀਂ। ਸੰਗਤ ਇੰਨਾ ਸੰਯੋਗ ਕਰ ਰਹੀ ਆ ਵੀ ਸਾਡੇ ਕੋਲ ਰਾਸ਼ਨ ਦੀ, ਨਾ ਹੀ ਤੂੜੀ ਪੱਠੇ ਦੀ, ਕੋਈ ਹੋਰ ਵੰਡ ਦੀ ਕੋਈ ਸਾਡੇ ਕੋਲ ਕਮੀ ਨਹੀਂ ਆ। ਲੋਕ ਬੜੇ ਹੀ ਉਤਸ਼ਾਹ ਦੇ ਨਾਲ ਇੱਥੇ ਸੇਵਾ ਪਹੁੰਚਾ ਰਹੇ ਨੇ। ਅਸੀਂ ਤੇ ਇਹਨਾਂ ਦੇ ਹੁਕਮਾਂ ਦੇ ਮੁਤਾਬਕ ਚੱਲਾਂਗੇ, ਜਦੋਂ ਤੱਕ ਇਹ ਕਹਿਣਗੇ ਅਸੀਂ।
ਆਪ ਦੇਖ ਰਹੇ ਸੀ ਪੀਐਨਟੀ ਨਿਊਜ਼ ਚੈਨਲ ਫਤਿਹਗੜ੍ਹ ਚੂੜੀਆਂ ਕਿ ਕਿਸ ਤਰ੍ਹਾਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਆਪਣੀ ਟੀਮ ਦੇ ਨਾਲ ਇਸ ਰਾਹਤ ਕੈਂਪ ਜੋ ਕਿ ਸ਼ਾਹਪੁਰ ਜਾਜਨ ਸੱਕੀ ਦੇ ਉੱਤੇ ਲੱਗਾ ਹੋਇਆ ਵਾ, ਜਿੱਥੋਂ ਇਹਨਾਂ ਨੇ ਤਿੰਨ ਚਾਰ ਟਰਾਲੀਆਂ ਇੱਥੇ ਰੱਖੀਆਂ ਨੇ, ਵੱਡੇ ਟਰੈਕਟਰ ਰੱਖੇ ਨੇ ਤੇ ਉਹਨਾਂ ਦੇ ਨਾਲ ਜਿਹੜਾ ਵਾ ਉਹ ਰਾਹਤ ਪੀੜਤਾਂ ਵਾਸਤੇ ਰਾਸ਼ਨ ਇੱਥੋਂ ਪਹੁੰਚਾਇਆ ਜਾ ਰਿਹਾ ਵਾ ਟਰਾਲੀਆਂ ਦੇ ਵਿੱਚ ਪਾ ਪਾ ਕੇ। ਜਿਨ੍ਹਾਂ ਪਿੰਡਾਂ 'ਚੋਂ ਜੋ ਡਿਮਾਂਡ ਆਉਂਦੀ ਆ ਤੇ ਉੱਥੇ ਇਹਨਾਂ ਵੱਲੋਂ ਪਾ ਪਾ ਕੇ। ਬਾਪੂ ਜੀ ਇੱਥੇ ਆਏ, ਬਾਪੂ ਜੀ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦਾ ਕਹਿਣਾ ਵਾ ਕਿ ਅਸੀਂ ਲੰਮੇ ਸਮੇਂ ਤੱਕ, ਜਦੋਂ ਤੱਕ ਸਾਡੇ ਭਰਾਵਾਂ ਨੂੰ ਸਾਡੀ ਜ਼ਰੂਰਤ ਹੋਏਗੀ, ਚਾਹੇ ਟਰੈਕਟਰਾਂ ਦੀ, ਟਰਾਲੀਆਂ ਦੀ, ਕਣਕ ਬੀਜਣ ਤੱਕ ਅਸੀਂ ਉਹਨਾਂ ਦੇ ਨਾਲ ਖੜਿਆਂਗੇ। ਪੱਤਰਕਾਰ ਪੀ ਦਲਵਿੰਦਰ ਸਿੰਘ, ਪੀਐਨਟੀ ਨਿਊਜ਼ ਚੈਨਲ, ਫਤਿਹਗੜ੍ਹ ਚੂੜੀਆਂ।